ਆਓ ਬੱਲੇ ਬੱਲੇ ਕਰਾਤੀ
ਦੁੱਖ ਆਉਂਦਾ ਯਾਰ, ਹੁਣ ਤੂੰ ਛੇ ਛੱਕੇ ਮਾਰੇ।
ਹਾਂ।
ਤੇ ਮੈਂ ਰੁਪਈਆ 7100 ਦੇਣੇ ਬਾਈ ਨੇ।
ਹਰਸ਼ ਸੰਧੂ ਦੇ ਫਾਦਰ ਸਾਹਿਬ ਸਰਦਾਰ ਨਰਿੰਦਰਜੀਤ ਸਿੰਘ ਜੀ ਕੈਪਟਨ ਸਾਹਿਬ ਨਾਲ ਜੁੜੇ ਹੋਏ ਆ। ਅੰਕਲ ਜੀ, ਪਹਿਲਾਂ ਤਾਂ ਤੁਸੀਂ ਬਹੁਤ
ਬਹੁਤ ਘੱਟ ਮਿਲਦਾ ਬਾਈ।
ਉਹ ਮਾਸੂਮ ਜਿਹਾ ਚਿਹਰਾ ਲੈ ਕੇ ਆ ਰਿਹਾ, ਮਾਸੂਮ ਜਿਹਾ ਚਿਹਰਾ। ਕੁੱਲੀ ਕੁੱਲੀ, ਇੰਨਾ ਖੌਫਨਾਕ ਚਿਹਰਾ ਫਿਰ ਤੂੰ। ਇਹ ਤਾਂ ਹੋ ਨਹੀਂ ਸਕਦਾ। ਛੱਕੇ ਬਹੁਤ ਲੰਮੇ ਲੰਮੇ ਮਾਰਦਾ। ਚਾਹ ਖਾਣੇ ਨਾਲ ਖਾਲੀ ਗੈਸ ਬਣ ਜਾਂਦੀ ਹੈ।
ਜ਼ਿੰਦਗੀ ਲੰਡੇਗੇ ਤੇ ਧੰਨਵਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਤੀਜੇ ਦਿਨ ਦੀ ਸ਼ੁਰੂਆਤ ਕਰਨ ਲੱਗੇ ਹਾਂ। ਅੱਜ ਆਪਾਂ ਪਹੁੰਚ ਗਏ ਹਾਂ ਕਿਲ੍ਹਾ ਨੌ ਪਿੰਡ ਵਿੱਚ, ਫਿਰ ਤੀਜੇ ਦਿਨ। ਤੁਸੀਂ ਦੇਖ ਸਕਦੇ ਹੋ, welcome ਕੀਤਾ ਜਾ ਰਿਹਾ ਭਰਾਵਾਂ ਵੱਲੋਂ। ਤੇ ਇੱਧਰ ਗਰਾਊਂਡ ਆ। ਵਲੌਗ ਨਾਲ ਬਣੇ ਰਹੋ, ਸਕਿਪ ਨਾ ਕਰਿਓ। ਬਹੁਤ ਵਧੀਆ ਵਲੌਗ ਆ, ਐਂਟਰਟੇਨਮੈਂਟ ਵਲੌਗ ਆ। ਹਾਸੀਆਂ ਠਿੱਠਾਂ ਬਹੁਤ ਬਹੁਤ ਕੁਝ ਵਲੌਗ ਦੇ ਵਿੱਚ ਹੋਣੀਆਂ ਵਾ। ਤੇ ਗੱਡੀਆਂ ਭਰ ਕੇ ਗਿਫਟ ਆਉਂਦੇ ਆ ਔਰ ਇਕੱਲੇ ਇਕੱਲੇ ਪਲੇਅਰ ਨੂੰ ਗਿਫਟ ਦਿੱਤੇ ਜਾਂਦੇ ਆ। ਤੇ ਕਿਹੜੇ ਕਿਹੜੇ ਪਲੇਅਰ ਨੂੰ ਅੱਜ ਗਿਫਟ ਮਿਲਣੇ ਆ, ਆਪਾਂ ਤੁਹਾਨੂੰ ਉਹ ਵੀ ਵਲੌਗ ਵਿੱਚ ਦਿਖਾਵਾਂਗੇ। ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਫਰੀਦ ਦੀ ਵਸਾਈ ਹੋਈ ਨਗਰੀ, ਬੜੀ ਪਾਕ ਤੇ ਬੜੀ ਪਵਿੱਤਰ ਧਰਤੀ। ਸਰਕਾਰੀ ਸਕੂਲ, ਬੜਾ ਸੋਹਣਾ ਪਿਆਰਾ ਗਰਾਊਂਡ ਆ ਜਿੱਥੇ ਮੇਲਾ ਹੋ ਰਿਹਾ।
ਜਿਹੜੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਜੁੜ ਗਏ ਆ। ਇੱਧਰ ਤਲਵੰਡੀ ਵਾਲਾ ਕਹਿੰਦਾ ਵੀ ਇਹ ਮੈਚ ਬਣਾ ਦਿੰਦਾ ਹੁੰਦਾ ਹੈ। ਤਲਵੰਡੀ ਵਾਲਾ ਕਹਿੰਦਾ ਵੀ ਇਹ ਕਦੇ ਕਦੇ ਮੈਚ ਬਣਾ ਦਿੰਦਾ ਹੁੰਦਾ ਹੈ। ਲਓ ਸਾਹਮਣੇ ਕਹਿੰਦੇ ਬਾਲ ਬੋਲੀ ਫੇਰ ਮੁੰਡਾ ਤਿਆਰ ਹੈ। ਇੱਧਰ ਪੈਂਦੀ ਹੋਈ ਬਾਲ ਬੰਦੇ।
ਲਓ ਜੀ, ਪ੍ਰਬੰਧਕ ਵੱਲੋਂ ਸਨਮਾਨ ਕੀਤੇ ਜਾ ਰਹੇ ਆ ਛੋਟੇ ਬੱਚਿਆਂ ਦੇ।
ਪਹਿਲਾ ਟੂਰਨਾਮੈਂਟ ਖੇਡਣ ਆਏ ਆ ਇਹ ਤੇ ਇਹਨਾਂ ਤਿੰਨਾਂ ਭਰਾਵਾਂ ਦੇ ਜਿਹੜੇ ਉਹਨਾਂ ਨੂੰ ਐਗ ਬੋਇਲਰ ਮਿਲੇ ਸੀ, ਉਹ ਤਿੰਨਾਂ ਭਰਾਵਾਂ ਨੇ ਇਹਨਾਂ ਵੱਲੋਂ ਗਿਫਟ ਕਰ ਦਿੱਤੇ ਗਏ। ਇੱਕ ਵਾਰੀ ਤਾੜੀ ਮਾਰਿਆ।
ਜ਼ੋਰਦਾਰ ਮਾਰਦੇ ਸਾਡੇ ਨੂੰ ਜੰਪ ਹੀ ਲੱਗਦਾ ਨੌਜਵਾਨਾਂ ਹੈ। ਆਹ ਮੁੰਡਾ ਕਿਹੜੇ ਬਾਲਾਂ ਚੋਟੀ ਰੀਆਂ ਹੈ, ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਕਿਹੜੇ ਪਾਉਂਦਾ ਹੈ।
ਲਓ ਜੀ, ਇਹ ਸਨ ਸਾਡੇ ਸਰਕਾਰ ਦੇ ਅੰਕਲ ਜੀ ਆ ਬਾਈ ਸਾਡਾ ਹਰਸ਼ ਸੰਧੂ, ਜ਼ਿੰਦਗੀ ਦਾ ਮਾਣ ਆ, ਵਿੱਚ ਬੈਠਾ ਕੈਨੇਡਾ ਦੇ ਬਰੈਂਪਟਨ ਦੇ ਵਿੱਚ ਬੈਠਾ ਬਾਈ ਸਾਡਾ, ਬਹੁਤ ਵਧੀਆ ਟੀਮ ਵੀ ਚਲਾਉਂਦਾ cricket ਦੀ ਔਰ ਕਿਲ੍ਹਾ ਨੌ ਦੇ ਵਿੱਚ ਵੀ ਜਿਹੜਾ ਦੇਖੋ ਵਧੀਆ ਮਾਹੌਲ ਤੇ ਵੀ ਬਣਿਆ ਹੋਇਆ ਵਾ। ਸਾਡਾ ਅੰਕਲ ਜੀ ਬਾਈ ਦੇ ਪਾਤਰੋਂ ਇੰਨਾ ਲਾਇਕ ਤੁਸੀਂ ਪੁੱਤ ਪੈਦਾ ਕੀਤਾ, ਜਿਹੜਾ ਤੁਹਾਡਾ ਨਾਮ, ਪਿੰਡ ਦਾ ਨਾਮ ਪੂਰੇ ਪੰਜਾਬ ਦੇ ਵਿੱਚ ਮਸ਼ਹੂਰ ਕਰ ਦਿੱਤਾ। ਬੱਚਿਆਂ ਦੀ ਮਿਹਨਤ ਨੂੰ ਦੋ ਸ਼ਬਦ ਕੀ ਕਹਿਣਾ ਚਾਹੋਗੇ ਜੀ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਹੜਾ ਮੇਰਾ ਬੇਟਾ ਹਰਸ਼ ਹੈ, ਉਹ 15-20 ਸਾਲ ਤੋਂ cricket ਦੇ ਵਿੱਚ ਆਉਣ ਵਾਲਾ ਜਿਹੜਾ ਸਾਡਾ ਬੇਟਾ ਹੈ ਮਨਪ੍ਰੀਤ।
ਹਾਂਜੀ। ਠੀਕ ਹੈ ਜੀ। ਹਾਂਜੀ, ਹਾਂਜੀ।
ਮੰਨਾ ਸੰਧੂ ਕਹਿੰਦੇ ਹੈ। ਹਾਂ। ਉਹਦੀ ਦੇਣ ਹੈ, ਮਤਲਬ ਉਹ ਗੁਰੂ ਹੈ।
ਠੀਕ ਹੈ ਜੀ।
ਔਰ ਮਨਪ੍ਰੀਤ ਦਾ ਸ਼ੁਰੂ ਤੋਂ ਹੀ ਪਿੰਡ ਦੇ ਪਹਿਲਾਂ ਉਹਨੇ ਪਲੇਅਰ ਤਿਆਰ ਕੀਤੇ, ਦੂਰ ਦੂਰ ਤੱਕ ਉਹਨਾਂ ਨੂੰ ਖਿਡਾਇਆ ਤੇ ਹੁਣ ਆਲ ਇੰਡੀਆ ਤੱਕ ਦੀਆਂ ਜਿਹੜੀਆਂ ਇੱਥੇ ਟੀਮਾਂ ਆਉਂਦੀਆਂ। ਹਾਂਜੀ, ਬਹੁਤ ਵੱਡਾ ਮੈਚ ਮੇਲਾ ਕਰਾਉਂਦਾ। ਮਨਪ੍ਰੀਤ ਦਾ ਇਹ ਸਾਰਾ ਦੇਣ ਹੈ ਪਿੰਡ ਨੂੰ ਤੇ ਹਰ ਆਲ ਇੰਡੀਆ ਦੇ ਵਿੱਚ ਇਸ ਪਿੰਡ ਦਾ ਨਾਂ ਮਨਪ੍ਰੀਤ ਦੇ ਕਾਰਨ ਰੋਸ਼ਨ ਹੋਇਆ।
ਧੰਨਵਾਦ ਜੀ, ਬਹੁਤ ਬਹੁਤ thank you. ਲਓ ਜੀ, ਸਵੇਰੇ ਸਵੇਰੇ ਬਹੁਤ ਚਾਅ ਦਾ ਆਨੰਦ ਮਾਣਦੇ ਪਏ ਆ ਬਈ ਸਾਡੇ ਟੀਮਾਂ ਵਾਲੇ, ਕਿਉਂਕਿ ਠੰਡਾ ਮੌਸਮ ਬਾਹਲਾ ਹੋ ਗਿਆ ਸੀਗਾ, ਮੀਂਹ ਪੈਣ ਕਰਕੇ ਜਿਹੜਾ ਇਹ ਪ੍ਰਬੰਧ ਕੀਤੇ ਗਏ ਆ। ਪਹਿਲਾਂ ਵੀ ਪ੍ਰਬੰਧ ਹਰ ਰੋਜ਼ ਕੀਤੇ ਜਾ ਰਹੇ ਆ, ਕਿਉਂਕਿ ਇਹ ਚੀਜ਼ਾਂ ਨੂੰ ਆ ਕਿ ਮੁੰਡੇ ਠੰਡ ਤੋਂ ਆਏ ਆ ਔਰ ਨਾਲ ਹੀ ਰੋਟੀ ਪਾਣੀ ਦਾ ਪ੍ਰਬੰਧ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖੋ, ਮਾਹੌਲ ਤੇ ਵਿਊ ਪੂਰਾ ਵਧੀਆ ਬਣਿਆ ਹੋਇਆ ਮੇਲੇ ਦਾ। ਇਹਨੂੰ ਕਹਿੰਦੇ ਆ cricket ਦਾ ਪਿਆਰ। ਤੁਸੀਂ ਦੇਖੋ ਜੀ,
ਦੋ ਟਰੈਕਟਰਾਂ ਤੋਂ ਮਗਰ
ਲੱਖਾਂ ਰੁਪਈਆ ਲਾ ਕੇ ਵੀ ਭਰਾ ਐਨ ਬੜੀ ਨਿਮਰਤਾ ਬਾਈ ਦੇ ਵਿੱਚ ਆਪ ਚੱਕ ਕੇ ਡਸਟਬਿਨ ਵਿੱਚ ਵੀ ਸਾਡਾ ਡਿਸਪੋਜ਼ਲ ਗਲਾਸ ਸੁੱਟਦਾ, ਦੇਖੋ ਜੀ।
ਹਾਂ, ਚੱਡੋ ਕਿਵੇਂ ਵੱਜਿਆ ਛੱਕਾ? ਚੱਡੋ ਕਿਵੇਂ ਵੱਜਿਆ? ਹੈਂ? ਇੱਥੇ ਰੱਖ। ਆਲੇ ਤੇ ਵੱਜ ਗਿਆ ਜੀ, ਛੱਕਾ ਵੱਜ ਗਿਆ, ਛੱਕਾ ਵੱਜ ਗਿਆ ਜੀ। ਕੈਚ ਵੀ ਛੱਡੇ।
ਸਿਰਾ, ਸਿਰਾ ਓ ਗੱਭਰੂਆ।
ਲਓ ਜੀ, ਮਸਤੀਆਂ ਕਰਦਾ ਧਰਮੇ ਨਾਲ ਚੱਡੋ। ਧਰਮੇ ਦੇ ਚਾਰ ਛੱਕੇ ਵੱਜ ਗਏ, ਪੂਰਾ ਮਸਤੀਆਂ ਕਰਦਾ ਦੇਖੋ ਜੀ।
ਆਓ ਨੀਲਾ ਕਰੀ ਆਉਂਦਾ, ਵੇਖ ਲੈ। ਆਓ ਬੱਲੇ ਬੱਲੇ ਕਰਾਤੀ
5 ਵੱਜ ਗਏ ਧਰਮੇ ਦੇ ਛੱਕੇ।
ਤੈਨੂੰ ਧਰਮੇ ਨੇ ਲੁੱਟ ਲੈਣਾ। ਗੱਲ ਬਣ ਗਈ। ਆਓ ਗੱਲ ਵੀ ਸਮਝ ਨਾ ਆਵੇ ਗੱਲ ਦੀ। ਜਾਂ ਫਿਰ ਕੋਈ
ਲਓ ਜੀ, ਦੇਖ ਸਕਦੇ ਹੋ ਜੀ, ਦਰਸ਼ਕਾਂ ਦਾ ਠਾਠਾਂ ਮਾਰਦਾ ਇਕੱਠ। ਬਹੁਤ ਵਧੀਆ ਮੇਲਾ ਚੱਲਦਾ ਪਿਆ ਔਰ ਮੇਲੇ ਦੇ ਵਿੱਚ ਪੂਰੀ ਐਨ ਰੌਣਕਾਂ ਤੇ ਬਹਾਰਾਂ ਪੂਰੀ ਲੱਗੀਆਂ ਹੋਈਆਂ। ਬਹੁਤ ਵਧੀਆ ਜਿਹੜਾ ਇਕੱਠ ਹੋਇਆ ਹੋਇਆ। ਪੂਰਾ ਮੀਂਹ ਪੈ ਗਿਆ ਸੀਗਾ, ਪਰ ਉਸ ਤੋਂ ਬਾਵਜੂਦ ਫਿਰ ਮੁੰਡਿਆਂ ਨੇ ਮਿਹਨਤ ਕਰਕੇ ਜਿਹੜਾ ਕਿ ਗਰਾਊਂਡ ਤਿਆਰ ਕੀਤਾ ਵਾ। ਆਹ ਦੇਖੋ ਜੀ, ਮਾਹੌਲ ਤੇ ਵੀ ਪੂਰਾ ਵਧੀਆ ਬਣਿਆ ਹੋਇਆ
36 ਲੱਗੇ ਆਏ। ਲਓ ਉਧਰਲੇ ਪਾਸੇ ਲੈ ਵੀ ਘੋੜਿਆਂ ਵਾਲਿਆ, ਵੱਡੇ ਸੱਦੇ ਆ ਰਹੇ ਐ। ਆਉਂਦੇ ਸਾਲ ਜੰਗ ਦੀ ਧਰਤੀ ਤੇ ਵੱਡਾ ਮੇਲਾ ਖੇਡਿਆ ਜਾਣਾ ਮੇਰੇ ਵੀਰੋ, ਜਿਹਦਾ
ਲਓ ਜੀ, ਭਰਾ ਆਨੰਦ ਮਾਣਦੇ ਪਏ ਮੈਚਾਂ ਦਾ, ਬਹੁਤ ਬਹੁਤ ਸਤਿਕਾਰ ਆ ਬਾਈਆਂ ਦਾ।
ਸਾਲ ਦੀ ਤਰ੍ਹਾਂ ਪਟਾਕੇ ਪੈਣੇ ਆ ਤੇ ਨਰੋਲ ਦਾ ਕਹਿੰਦੇ।
ਲਓ ਬਾਈ, ਸਾਡਾ ਜ਼ਿੰਦਗੀ ਦਾ ਮਾਣ ਆ, ਗੋਲਾ ਦਾ ਵਣਜਾਰਾ ਧਰਮਾ ਕਲੇਰ। ਧਰਮੇ ਬਾਈ, ਕੀ ਹਾਲ ਚਾਲ ਆ? ਧਰਮੇ ਬਾਈ, ਨਰੋਲ ਦਾ ਮੇਲਾ ਖੇਡਣ ਵਾਸਤੇ ਆਏ ਹੋ, ਮਾਹੌਲ ਤੇ ਵੀ ਕਿਵੇਂ ਲੱਗਾ ਤੁਹਾਨੂੰ, ਦੋ ਸ਼ਬਦ?
ਘੈਂਟ ਕੰਮ ਆ ਬਾਈ, ਬਾਈ ਮੰਨੇ ਹੁਣੀ ਆਏ ਸਾਲ ਹੀ ਆਏ ਕਰਾਉਂਦੇ ਆ ਬਾਈ ਟੂਰਨਾਮੈਂਟ, ਵਧੀਆ ਕਰਾਉਂਦੇ ਆ, ਨਵੇਂ ਪਲੇਅਰਾਂ ਨੂੰ ਮੌਕਾ ਮਿਲਦਾ ਬਾਈ, ਚੰਗੀਆਂ ਚੀਜ਼ਾਂ ਦਿੰਦੇ ਆ ਬਾਈ ਹੁਣੀ, ਹਨਾ।
ਹਾਂ।
ਵਧੀਆ ਗਿਫਟ ਦਿੰਦੇ ਆ, ਪਲੇਅਰ ਚੰਗਾ ਖੇਡਦਾ, ਵਧੀਆ ਕੰਮ ਆ।
ਖਿਡਾਰੀ ਜਿਹੜਾ ਕਰੇ ਆਊਟ ਹੋ ਕੇ ਵਾਪਸ।
ਦੇਖੋ, ਬਾਲਾਂ ਟੱਪ ਟੱਪ ਦੀਆਂ ਪਾਈ ਆਉਂਦਾ ਮੁੰਡਾ। ਖੇਡ ਮੈਦਾਨ ਦੇ ਅੰਦਰ ਸਰੀਰ ਭਾਵੇਂ ਭਾਰੀ ਭਰਕਮ ਦਾ ਬਾਲਾਂ।
ਸਾਰਾ ਕੁਝ ਵਧੀਆ ਹੋਊ, ਡੈਕੋਰੇਸ਼ਨ ਵੀ ਵਧੀਆ ਵੀਰੇ। ਜਿਵੇਂ ਬਾਈ ਨੇ ਦੱਸਿਆ, ਸਾਡੀ ਆਪ ਦੀ ਗਲਤੀ ਸੀ ਜਰਸੀਆਂ ਦੀ, ਤਾਂ ਕਰਕੇ ਸਾਨੂੰ ਕੋਈ ਵੀ ਮੰਨ ਲਓ ਸਾਡੇ ਤੇ ਪੈਸਾ ਨਹੀਂ ਲੱਗਿਆ, ਜੋ ਲਾਓ ਪੂਰਾ ਵਧੀਆ ਗਰਾਊਂਡ ਹੈ ਵੀਰੇ, ਪੂਰਾ ਟੌਪ ਹੈ।
ਉਧਰ ਕਹਿੰਦੇ ਕੋਠੇ ਚੇਤ ਸਿੰਘ ਦੀ ਟੀਮ ਆ ਮੇਰੇ ਮਿੱਤਰੋ। ਬਾਈ ਜ਼ਿੰਦਗੀ ਦਾ ਮਨਪ੍ਰੀਤ ਹਾਂ, ਚੇਤ ਸਿੰਘ ਜ਼ਿੰਦਗੀ ਦਾ ਮਾਣ ਆ ਬਾਈ ਸਾਡਾ ਮਨਪ੍ਰੀਤ ਸਿੰਘ ਸੰਧੂ ਬੈਲਜੀਅਮ ਵਾਲਾ ਬਾਈ ਸਾਡਾ। ਚੇਤ ਸਿੰਘ ਦੀ ਟੀਮ ਆ ਔਰ ਕਹਿੰਦੇ ਮੇਰੇ ਤੋਂ ਸਾਰੇ ਪਲੇਅਰਾਂ ਲਈ ਜਿਹੜੀ ਬਾਈ ਵੱਲੋਂ ਜਿਹੜੇ ਕਿੱਟਾਂ ਸਪਾਂਸਰ ਕੀਤੀਆਂ ਗਈਆਂ। ਇਹ ਕੱਲੀ ਇੱਕ ਪਿੰਡ ਦੀ, ਫਰੀਦਕੋਟ ਦੇ ਇਲਾਕੇ ਦੀਆਂ, ਜ਼ਿਲ੍ਹੇ ਦੀਆਂ ਘੱਟੋ ਘੱਟ 100 ਦੇ ਕਰੀਬ ਟੀਮਾਂ ਬਣ ਜਿਹੜੀਆਂ, ਜਿਹੜੇ ਬਾਈ ਨੇ ਸਾਰੀਆਂ ਟੀਮਾਂ ਨੂੰ ਜਿਹੜੀਆਂ ਕਿੱਟਾਂ ਸਪਾਂਸਰ ਕੀਤੀਆਂ ਗਈਆਂ। ਇਹ ਵੀ ਚੇਤ ਸਿੰਘ ਵਾਲਿਓ, ਤੁਹਾਡੇ ਇਲਾਕੇ ਦਾ ਮਾਣ ਆ ਬਾਈ ਮਨਪ੍ਰੀਤ ਦਾ। ਇੱਕ ਵਾਰੀ ਤਾੜੀ ਮਾਰ ਦਿਓ ਬਾਈ ਮਨਪ੍ਰੀਤ ਨਾਮ ਤੇ, ਜ਼ੋਰਦਾਰ ਸਤਿਕਾਰ ਕਹਿੰਦੇ ਕਰਦੇ ਆ ਬਾਈ ਦਾ।
ਤਾੜੀ ਮਾਰ ਦਿਓ ਜ਼ੋਰਦਾਰ ਜੱਗੇ ਨਾਮ ਦੇ ਨਾਲ। ਬਹੁਤ ਸੋਹਣਾ ਮੁੰਡਾ ਖੇਡਿਆ ਜੱਗਾ ਗੁਲਾਬੀ ਵਾਲੀ, ਆਪਣਾ ਮੈਨ ਆਫ the match ਜਿਹੜਾ ਪ੍ਰਾਪਤ ਕਰਦਾ ਪ੍ਰਬੰਧਕਾਂ ਦੇ ਪਾਸੋਂ। ਬੜੀ ਸੋਹਣੀ ਜਿਹੜੀ ਮੁੰਡੇ ਨੇ ਪਰਫਾਰਮੈਂਸ ਦਿੱਤੀ ਆ ਔਰ ਆਪਣਾ ਕਹਿੰਦੇ ਮਾਣ ਬਖਸ਼ਿਆ ਪ੍ਰਬੰਧਕਾਂ ਨੇ। ਆ ਲਈ ਕਰ ਫੋਟੋ। ਇੱਕ ਚੀਜ਼ ਆ, ਚਲੋ ਨੌ ਦਾ ਮੇਲਾ ਦਾ ਸਾਰਾ ਬੈਸਟ ਬੈਸਟ ਹੈਗਾ ਹੀ ਹੈਗਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਇੱਕ ਬਾਈ ਹੁਣੀ ਜਿਹੜੀ ਆਪਾਂ ਪੋਸਟ ਪਾਈ ਹੈ, ਹੁਣੀ ਵੀਡੀਓ ਬਣਾਈ ਆ, ਚੇਤ ਸਿੰਘ ਵਾਲੀ ਟੀਮ ਨੂੰ ਬਾਈ ਨੇ ਕਿੱਟਾਂ ਸਪਾਂਸਰ ਕੀਤੀਆਂ ਤੇ ਬਾਈ ਦਾ ਬਹੁਤ ਵੱਡਾ ਨਾਮ ਆ ਇਲਾਕੇ ਦੇ ਵਿੱਚ ਵੀ, ਏਰੀਏ ਦੇ ਵਿੱਚ, ਪੂਰਾ ਪੰਜਾਬ ਦੇ ਵਿੱਚ ਮੰਨਾ ਬੈਲਜੀਅਮ ਦੇ ਨਾਮ ਤੇ ਬੜਾ ਮਸ਼ਹੂਰ ਆ ਬਾਈ। 100 ਪਲੱਸ ਟੀਮਾਂ ਨੂੰ ਜਿਹੜੇ ਕਿੱਟਾਂ ਸਪਾਂਸਰ ਕੀਤੀਆਂ ਬਾਈ ਨੇ ਹੁਣ ਤੱਕ। ਤੇ ਬਾਈ ਕਹਿੰਦਾ ਆਪਾਂ ਰੁਕਣਾ ਨਹੀਂ, ਜੇ ਹੋਰ ਵੀ ਟੀਮਾਂ ਕਹਿਣਗੇ ਆਪਾਂ ਉਹਨਾਂ ਨੂੰ ਵੀ ਦੇ ਦਾਂਗੇ। ਇਹ ਬਾਈ ਦੀ ਸੋਚ ਲਈ ਦੋ ਸ਼ਬਦ ਕੀ ਕਹਿਣਾ ਚਾਹੋ?
ਪਹਿਲਾਂ ਤਾਂ ਆਪਣੇ ਧੰਨਵਾਦ ਬਾਈ ਦਾ, ਜਿਹੜਾ ਇੰਨਾ ਪ੍ਰਮੋਟ ਕਰੀ ਜਾਂਦਾ ਇਲਾਕੇ ਦੇ, ਮਤਲਬ ਕਿ ਸਾਰੀਆਂ ਟੀਮਾਂ ਨੂੰ ਸਹੀ ਆ ਉਤਸ਼ਾਹ ਵੀ ਮਿਲਦਾ। ਮਤਲਬ ਕਿ ਇੱਥੇ ਖੇਡ ਕੇ ਮੈਂ ਵੀ ਪਹਿਲੀ ਵਾਰੀ ਖੇਡਣ ਆਇਆ, ਬਹੁਤ ਵਧੀਆ ਲੱਗਿਆ ਯਾਰ, ਬਹੁਤ ਵਧੀਆ ਟੂਰਨਾਮੈਂਟ ਆ।
ਬਹੁਤ ਬਹੁਤ ਧੰਨਵਾਦ ਬਾਈ ਜੱਗੇ ਦਾ, ਸਤਿਕਾਰ ਕਰਦੇ ਹਾਂ। ਗੈਰੀ ਆਉਂਦੀ ਗੈਰੀ ਤੇ ਪੈ ਗਈ ਮੈਂ। ਹਾਂ, ਆ ਕੇ ਥੋੜਾ ਵੀਰ ਬਹੁਤ ਸੋਹਣਾ। ਹਾਂ।
ਇੱਕ ਵਿਕਟ ਕਹਿੰਦੇ ਪ੍ਰਾਪਤ ਕੀਤੀ ਸੀ, 500 ਪਲੱਸ ਜਿਹੜਾ ਕਹਿੰਦੇ ਮੇਰੇ ਵੀਰੋ ਇੱਕ ਸਰਪ੍ਰਾਈਜ਼ ਗਿਫਟ ਜਿਹੜਾ ਕਹਿੰਦੇ ਦਿੱਤਾ। ਨਾਲ ਕਹਿੰਦੇ ਮੇਰੇ ਵੀਰੋ ਗੱਬਰ ਚੱਕ ਵਖਤੂ ਵਾਲਾ, ਉਹਦੇ ਲਈ ਵੀ ਕਹਿੰਦੇ ਮੇਰੇ ਵੀਰੋ 500 ਪਲੱਸ ਜਿਹੜਾ ਛੱਤ ਵਾਲਾ ਪੱਖਾ ਬਾਈ ਜਸਮੀਤ। ਨਾਲ ਹੀ ਕਹਿੰਦੇ ਮੇਰੇ ਵੀਰੋ ਬਾਜੀ ਬਾਈ ਨੇ ਜਾਣਕਾਰੀ ਦੇ ਵਿੱਚ ਵੀ ਵਾਧਾ ਕੀਤਾ ਹੈ ਵੀ ਚੱਕ ਵਖਤੂ ਦੀ ਟੀਮ ਨੂੰ ਇੱਕ ਵਾਰ ਜਰਸੀਆਂ ਵੀ ਸਪਾਂਸਰ ਬਾਈ ਨੇ ਕੀਤੀਆਂ। ਬਹੁਤ ਵੱਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ, ਕੋਈ ਕਮੀ ਨਹੀਂ ਬਾਈ, ਮੰਨਾ ਸਪੋਰਟ ਕਰਦਾ cricket ਨੂੰ। ਸਾਨੂੰ ਬਾਈ ਨੇ ਮੈਨੂੰ ਲੱਗਦਾ 2020 ਚ ਕਿੱਟਾਂ ਸਪਾਂਸਰ ਕਰੀਆਂ ਸੀਗੀਆਂ, ਇਹਦੇ ਉੱਤੇ ਬਈ ਟਰੈਕਟਰ ਤੇ ਕੁਝ ਵੀ ਨਹੀਂ।
ਕੋਈ ਟੀਮ ਚਾਹੇ ਜਿੱਤ ਕੇ ਜਾਂਦੀ ਹੈ, ਚਾਹੇ ਹਾਰ ਕੇ, ਪਰ ਜਿਹੜਾ ਪਲੇਅਰ ਵਧੀਆ ਪਰਫਾਰਮ ਕਰਦਾ, ਉਹਨੂੰ ਵਧੀਆ ਬਣਦਾ ਪ੍ਰਾਈਜ਼ ਵੀ ਮਿਲਦਾ, ਬਹੁਤ ਮਾਣ ਸਨਮਾਨ ਮਿਲਦਾ। ਇਹ ਬਹੁਤ ਘੱਟ ਟੂਰਨਾਮੈਂਟਾਂ 'ਤੇ ਹੁੰਦਾ ਗਾ ਵੀ ਹਰ ਇੱਕ ਪਲੇਅਰ ਦੀ ਉਹ ਰਿਸਪੈਕਟ ਹੋਵੇ ਤੇ ਪ੍ਰਾਈਜ਼ ਮਿਲੇ। ਗਰਾਊਂਡ ਇੱਕ ਨੰਬਰ ਆ ਜੀ, ਪੂਰਾ ਵਧੀਆ।
ਇੱਕ ਛੱਕੇ ਦੇ ਉੱਪਰ ਹੀ 500 ਲਾਇਆ ਸੀਗਾ, ਉਹ ਜਿਹੜਾ ਪ੍ਰਬੰਧਕ ਦੇ ਰਹੇ ਨੇ। ਬਹੁਤ ਬਹੁਤ ਮੁਬਾਰਕਾਂ ਬਲਕਰਨ ਬਾਈ ਨੂੰ। ਦੋਦੇ ਦੀ ਟੀਮ ਨੂੰ 9 ਬਾਲਾਂ ਦੇ ਵਿੱਚ ਮੈਚ ਸਮਾਪਤੀ ਕਰਨ ਤੇ, 9 ਬਾਲਾਂ ਦੇ ਵਿੱਚ ਟਾਰਗੇਟ ਨੂੰ ਅਚੀਵ ਕਰਨ ਤੇ 3100 ਰੁਪਏ ਦਾ ਪ੍ਰਬੰਧਕਾਂ ਵੱਲੋਂ ਜਿਹੜਾ ਬੁਲਾਇਆ ਗਿਆ ਸੀਗਾ, ਉਹ 3100 ਰੁਪਏ ਪ੍ਰਬੰਧਕਾਂ ਵੱਲੋਂ ਦਿੱਤਾ ਜਾ ਰਿਹਾ। ਦੋਦੇ ਦੀ ਸਾਰੀ ਟੀਮ ਨੂੰ 9 ਬਾਲਾਂ ਦੇ ਵਿੱਚ ਟਾਰਗੇਟ ਅਚੀਵ ਕਰਨ ਤੇ ਜਿਹੜਾ 3100 ਦੀ ਅਨਾਉਂਸਮੈਂਟ ਕੀਤੀ ਸੀਗੀ, ਉਹ 3100 ਰੁਪਏ ਜਿਹੜਾ ਪ੍ਰਬੰਧਕਾਂ ਵੱਲੋਂ ਦਿੱਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ।
ਬਹੁਤ ਸਤਿਕਾਰਯੋਗ ਵੀਰ ਆ, ਆਹ ਇਲਾਕੇ ਦਾ ਮਾਣ ਮੱਤਾ ਚੋਬਰ ਆ। ਲੈ ਵੀ ਖੁਸ਼ ਹੋ ਬਾਈ, ਵਿਦੇਸ਼ੀ ਪਲੇਅਰ ਤੇ ਤੇਰੀ ਬਹੁਤ ਮੰਗ ਆ ਪੰਜਾਬ ਦੇ ਵੱਡੇ ਵੱਡੇ ਕੱਪਾਂ ਦੇ ਉੱਪਰ।
ਅੱਜ ਨਰੋਲ ਦੇ ਮੇਲੇ ਪਰ ਆਪਣੀ ਟੀਮ ਲੈ ਕੇ ਆਇਆ ਵਾ ਤੇ ਪ੍ਰਬੰਧਕਾਂ ਨੇ 9 ਬਾਲਾਂ ਦੇ ਵਿੱਚ 31 ਰਨ, ਸੌਰੀ, 9 ਬਾਲਾਂ ਦੇ ਵਿੱਚ ਜਿਹੜਾ ਟਾਰਗੇਟ ਅਚੀਵ ਕਰਨ ਲਈ ਤੁਹਾਨੂੰ ਇੱਕ ਟਾਰਗੇਟ ਦਿੱਤਾ ਸੀ, ਟਾਸਕ ਦਿੱਤਾ ਸੀ, ਤੁਸੀਂ ਅਚੀਵ ਕਰਤਾ ਤੇ ਉਹਨਾਂ ਵੱਲੋਂ 3100 ਨਾਲ ਤੁਹਾਡੀ ਸਾਰੀ ਟੀਮ ਦਾ ਸਨਮਾਨ ਕੀਤਾ। ਤੁਹਾਡਾ ਸਨਮਾਨ ਹਰ ਵੇਲੇ ਤੇ ਹੁੰਦੇ ਰਹਿੰਦਾ, ਟੀਮ ਦਾ ਸਨਮਾਨ 3100 ਨਾਲ ਨਰੋਲ ਦੇ ਮੇਲੇ ਤੇ, ਤੇ ਟੀਮ ਦਾ ਹੌਸਲਾ ਬਹੁਤ ਵਧਿਆ ਹੋਣਾ। ਆਪਣੀ ਟੀਮ ਵੱਲੋਂ ਪ੍ਰਬੰਧਕ ਲਈ ਦੋ ਸ਼ਬਦ ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ। ਇਹੋ ਜਿਹੇ ਨਰੋਲ ਟੂਰਨਾਮੈਂਟ ਹੋਣੇ ਚਾਹੀਦੇ ਆ ਜਿਹਦੇ ਵਿੱਚ ਸਾਰੇ ਪਲੇਅਰਾਂ ਦੇ, ਜਵਾਕਾਂ ਤੇ ਪੈਸੇ ਲੱਗਣ, ਤਾਂ ਕਿ ਨਵੇਂ ਪਲੇਅਰ ਵੀ ਉੱਠ ਕੇ ਆਉਣ। ਕਈ ਵਿਚਾਰੇ ਜਾਂਦੇ ਜੀ ਬਹਿ ਕੇ ਮੁੜ ਜਾਂਦੇ ਆ, ਫਿਰ ਅਗਲੇ ਦਿਨ ਆਉਂਦੇ ਨਹੀਂ। ਜੇ ਪਹਿਲੇ ਦਿਨ ਟੂਰਨਾਮੈਂਟ ਤੇ ਆਉਂਦੇ ਆ, ਉਹਨਾਂ ਦੀ ਵਾਰੀ ਨਹੀਂ ਆਉਂਦੀ। ਸਾਰਿਆਂ ਨੂੰ ਮੌਕਾ ਮਿਲਦਾ। ਸਾਰੇ ਵਧੀਆ ਕੀਤਾ ਵੀ ਸਾਡੀ ਸਾਰੀ ਟੀਮ ਤੇ ਪੈਸੇ ਲੱਗੇ। ਕੋਈ ਨਾ, ਮੇਰੇ ਤਾਂ ਕਿਤੇ ਹੋਰ ਵੀ ਲੱਗਦੇ ਰਹਿੰਦੇ। Thank you ਬਾਈ ਮੰਤਰੀ।
ਪਿੰਟੂ ਸਾਹੋ ਕੇ ਵਾਲਾ। ਪਿੰਟੂ ਬਾਈ, ਤੇਰਾ ਨਾਮ ਤਾਂ ਬਹੁਤ ਵੱਡਾ ਵਾ cricket ਵਿੱਚ, ਬਹੁਤ ਪੁਰਾਣਾ ਖਿਡਾਰੀ ਹੈ, ਓਲਡ is gold star ਖਿਡਾਰੀ ਆ, ਬਹੁਤ ਨਾਮ ਸੁਣਿਆ ਸੋਸ਼ਲ ਮੀਡੀਆ ਦੇ ਉੱਪਰ ਤੁਹਾਡਾ। ਅੱਜ ਤੁਹਾਨੂੰ ਮਿਲੇ ਆ, ਚੰਗੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ। ਤੁਹਾਡਾ ਇਲਾਕੇ ਦਾ ਮੇਲਾ ਵਾ ਇਹ, ਤੁਹਾਡੇ ਉੱਪਰ ਮਾਣ ਵੀ ਕਰਦੇ ਆ। ਕੱਲੇ ਕੱਲੇ ਛੱਕੇ ਉੱਪਰ ਬਹੁਤ ਸਾਰੇ ਪੈਸੇ ਦੀ ਬਰਸਾਤ ਵੀ ਕੀਤੀ ਆ। ਨਰੋਲ ਦਾ ਮੇਲਾ ਆਪਣੀ ਟੀਮ ਲੈ ਕੇ ਆਏ ਹੋ, ਦੋ ਸ਼ਬਦ ਮੇਲੇ ਲਈ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਵਧੀਆ ਟੂਰਨਾਮੈਂਟ ਆ ਬਾਈ। ਇੰਨਾ ਮਾਣ ਸਨਮਾਨ ਬਹੁਤ ਘੱਟ ਮਿਲਦਾ ਬਾਈ। ਹਰ ਇੱਕ ਪਲੇਅਰ ਦਾ ਮਾਣ ਸਨਮਾਨ ਹੋਇਆ ਬਾਈ, ਭਲਾਂ ਦੀ ਛੋਟਾ ਭਲਾਂ ਦੀ ਵੱਡਾ। ਕੋਈ ਬੰਦਾ ਇੱਥੋਂ ਖਾਲੀ ਨਹੀਂ ਗਿਆ ਬਾਈ। ਮੰਨੇ ਦਾ ਬਹੁਤ ਬਹੁਤ ਧੰਨਵਾਦ ਬਾਈ, ਜਿਹਨੇ ਸਾਡੀ ਟੀਮ ਐਂਟਰ ਕੀਤੀ ਬਾਈ। ਬਹੁਤ ਬਹੁਤ ਧੰਨਵਾਦ ਬਾਈ।
Thank you. ਮਾਸੂਮ ਜਿਹਾ ਚਿਹਰਾ ਲੈ ਕੇ ਆ ਰਿਹਾ, ਮਾਸੂਮ ਜਿਹਾ ਚਿਹਰਾ। ਕੁੱਲੀ ਕੁੱਲੀ, ਇੰਨਾ ਖੌਫਨਾਕ ਚਿਹਰਾ, ਤੇਰੀ ਬੱਲੇਬਾਜ਼ੀ ਆ, ਓਨਾ ਖੌਫਨਾਕ ਚਿਹਰਾ ਨਹੀਂ ਹੈਗਾ। ਚਿਹਰਾ ਮਾਸੂਮ ਜਿਹਾ ਵਾ, ਬੱਲੇਬਾਜ਼ੀ ਖੌਫਨਾਕ ਕਰਦਾ, ਚੱਕਰ ਕੀ ਇਹਦਾ?
ਵਧੀਆ ਖੇਡੀ ਜਾਈਦਾ।
ਨਹੀਂ, ਕੀ ਕਰਦਾ, ਖਾਣਾ ਕੀ ਹੈ ਫਿਰ ਤੂੰ?
ਉਹ ਨਹੀਂ।
ਇਹ ਤਾਂ ਹੋ ਨਹੀਂ ਸਕਦਾ, ਛੱਕੇ ਬਹੁਤ ਲੰਮੇ ਲੰਮੇ ਮਾਰਦਾ। ਚਾਹ ਖਾਣੇ ਨਾਲ ਖਾਲੀ ਗੈਸ ਬਣ ਜਾਂਦੀ ਹੈ। ਮੇਰੀ ਗੱਲ ਸੁਣ, ਟੂਰਨਾਮੈਂਟ ਕਿਵੇਂ ਲੱਗਿਆ?
ਹੈਂ?
ਟੂਰਨਾਮੈਂਟ ਕਿਵੇਂ ਲੱਗਦਾ ਪਿਆ ਮਾਹੌਲ? ਠੀਕ ਆ, ਛੱਕੇ ਛੇ ਲਗਾਤਾਰ ਮਾਰੇ ਆ, ਕੋਈ ਫੀਲਿੰਗ ਨਹੀਂ ਆ ਰਹੀ ਵੀ ਯਾਰ ਕੀ ਚੱਕਰ ਆ? ਕੋਈ ਚੱਕਰ ਨਹੀਂ, ਕਿੱਥੇ ਮਿਲ ਜਾਣਾ ਸੀ 5100।
ਵਰਦੀਆਂ ਨਹੀਂ ਸਾਡੇ ਪਾਈਆਂ।
ਵਰਦੀਆਂ ਨਾ ਬਣਨ, 5100 ਨਹੀਂ ਮਿਲਣਾ, ਨਹੀਂ ਮਿਲ ਜਾਣਾ ਸੀਗਾ। ਚੱਲ ਕੋਈ ਗੱਲ ਨਹੀਂ, ਕੀ ਪਤਾ ਹੁਣ 11 ਮਸ਼ੀਨਾਂ ਜਿੱਤਿਓ।
ਹਾਂ।
ਚੰਗੀ ਤਰ੍ਹਾਂ ਕਰੀ, ਚੰਗੀ ਤਰ੍ਹਾਂ।
ਹਾਂ ਬਾਈ, ਪਤਾ ਕੀ ਗੱਲ ਆ ਯਾਰ, ਸਾਨੂੰ ਦੁੱਖ ਆਉਂਦਾ ਯਾਰ, ਹੁਣ ਤੂੰ ਛੇ ਛੱਕੇ ਮਾਰੇ।
ਹਾਂ।
ਤੇ ਮੈਂ ਰੁਪਈਆ 7100 ਦੇਣਾ ਈ ਬਾਈ ਨੇ।
ਹਾਂ।
ਉਹ ਤੈਨੂੰ ਸਾਰਾ ਕੁਝ ਦੇਣਾ ਇਹਨਾਂ। ਚੱਲ ਏਅਰਪੋਰਟ ਹੀ ਦੇ ਹੀ ਰਹੇ ਹੁਣ ਨਾਲ ਤੈਨੂੰ।
ਚਲੋ ਤੂੰ ਇਹਨਾਂ
ਉਹ ਵੀ ਅਸੀਂ ਕਹਿ ਤਾ ਮਾੜਾ ਜਿਹਾ। ਹੈਂ? ਨਹੀਂ ਨਹੀਂ, ਅੱਧ ਹੁਣ ਕਾਹਤੋਂ ਦੇ ਦਿਓ ਤੁਹਾਡੀ।
ਤੇਤੋਂ ਲੈ ਲੈਣੇ 7100 ਰੁਪਇਆ, ਪਤੰਦਰੋਂ ਲੱਖ ਲੱਖ ਜਿੱਤਦੇ ਹੋ। ਹਾਂ।
ਪਹਿਲਾਂ ਮਿਲਿਆ ਨਾ 11,000।
ਲਓ ਜੀ, ਉਧਰ ਕਦੇ ਖੁਸ਼ ਆ ਦੋਦੇ ਦਾ ਸਨਮਾਨ ਕੀਤਾ ਜਾ ਰਿਹਾ ਪ੍ਰਬੰਧਕਾਂ ਵੱਲੋਂ।
ਭਰਾ ਸਾਡੇ ਨੂੰ ਜਿਹੜਾ ਕਿਤੇ 1100 ਦੀ ਨਗਦ ਰਾਸ਼ੀ ਕੀਤਾ ਜਾ ਰਿਹਾ, ਕਿਉਂਕਿ ਬਿਨਾਂ ਬਾਉਂਡਰੀ ਤੋਂ ਬੁਲਾਇਆ ਸੀ ਭਰਾ ਸਾਡੇ ਨੇ। ਲੈ ਵੀ ਮਾਫੀ ਦਾ ਇੱਕ ਮਿੰਟ ਪਹਿਲਾਂ ਭਾਈ ਦਾ। ਇਹ ਬੜਾ ਟਾਪ ਦਾ ਪਲੇਅਰ ਆ, ਲੈਦਰ ਬੜੀ ਸੋਹਣੀ ਖੇਡਦਾ ਮੁੰਡਾ, ਛੋਟੀ ਉਮਰ ਦੇ ਵਿੱਚ ਕਿਤੇ।
ਲਓ ਜੀ, ਸੰਭੂ ਰਿਹਾ ਸਮਾਧ ਭਾਈ ਵਾਲਾ ਮੈਚ, ਉਹਦੀ ਮੈਚ ਪਿਛਲੇ ਮੈਚ ਦਾ ਬੜਾ ਸੋਹਣਾ ਜਿਹੜਾ ਖੇਡਿਆ ਨੌਜਵਾਨ ਖਿਡਾਰੀ ਸ਼ੰਭੂ ਸਮਾਧ ਭਾਈ ਦੀ ਧਰਤੀ ਦਾ।
ਖੇਡ ਗਰਾਊਂਡ ਪਰ ਜਿਹੜਾ ਕਹਿੰਦੇ ਦੂਜੇ ਰਾਊਂਡ 'ਚ ਡੱਬੇ ਵਾਲੀ ਟੀਮ ਹੈ, ਜਿਹੜੇ ਕਹਿੰਦੇ ਮੁੰਡੇ ਬੱਲੇ ਬੱਲੇ ਕਰਾ ਰਹੇ ਆ ਕਈ ਤੋਂ ਇਲਾਵਾ।
ਲੈ ਵੀ ਆਹ ਸਾਡਾ ਕੋਹਲੀ ਆ ਲੰਡੇਕੇ ਵਾਲਾ। ਪਹਿਲਾਂ ਛੇ ਛੱਕੇ ਦੋ ਵਾਰੀ ਮਾਰੇ ਸੀਗੇ, ਪਰ ਯੂਨੀਫਾਰਮ ਹੁਣ ਨਾ ਹੋਣ ਕਰਕੇ ਕੁਝ ਨਹੀਂ ਦਿੱਤਾ, ਪਰ ਇਸ ਵਾਰ ਫੇਰ ਸੋਹਣੀ ਬੱਲੇਬਾਜ਼ੀ ਕੀਤੀ। ਹੁਣ ਪ੍ਰਬੰਧਕ ਕਹਿੰਦੇ ਆ ਵੀ ਯਾਰ ਤੂੰ ਜਿਹੜਾ ਮਰਜ਼ੀ ਗਿਫਟ ਚੱਕ ਲੈ, ਕਿਉਂਕਿ ਹੁਣ ਤਾਂ ਤੈਨੂੰ ਦੇਣੇ ਦੇਣਾ ਸਨਮਾਨ ਅਸੀਂ। ਕੋਹਲੀ ਹੁਣ ਮਨ ਨਹੀਂ ਕਰਦਾ, ਹੁਣ ਪਸੰਦ ਕਰਦਾ।
ਪਤਾ ਨਹੀਂ ਲੱਗਿਆ ਸੀ ਵੀ ਆਊਟ ਹੋਇਆ ਕਿ ਨਹੀਂ, ਪਰ ਕੋਹਲੀ ਆਪ ਮੁੜ ਗਿਆ।
ਗੱਬਰ ਤੇ ਕੋਹਲੀ ਨੂੰ ਵਧੀਆ ਬੱਲੇਬਾਜ਼ੀ ਕਰਨ ਤੇ ਵਧੀਆ ਪਰਫਾਰਮੈਂਸ ਦੇਣ ਤੇ ਜਿਹੜੇ ਸਨਮਾਨ ਕੀਤੇ ਜਾ ਰਹੇ ਆ ਪ੍ਰਬੰਧਕਾਂ ਵੱਲੋਂ।
ਸਪੋਰਟਸਮੈਨ ਤੋਂ ਖੁਸ਼ ਹੋ ਕੇ।
ਲਓ ਜੀ, ਆਹ ਵੀਰ ਨੇ ਵੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਸੀਗੀ। ਪ੍ਰਬੰਧਕ ਨੇ ਜਿਹੜਾ ਮਰਜ਼ੀ ਗਿਫਟ ਚੱਕ ਲਾ, ਉਹ ਬੜੀ ਵੱਡਾ ਦਿਲ ਆ ਪ੍ਰਬੰਧਕਾਂ ਦਾ, ਕਿਉਂਕਿ ਐਡੇ ਵੱਡੇ ਦਿਲ ਬਹੁਤ ਘੱਟ ਹੁੰਦੇ ਆ ਲੋਕਾਂ ਦੇ। ਉਹ ਸਾਰੇ ਦੇਖੋ, ਦੇਖ ਸਕਦੇ ਹੋ, ਸਾਰੇ ਗਿਫਟ ਪਏ ਆ। ਪ੍ਰਬੰਧਕ ਆਪ ਹੀ ਕਹਿੰਦੇ ਜਿਹੜਾ ਮਰਜ਼ੀ ਗਿਫਟ ਚੱਕ ਲਾ, ਤੇਰਾ ਮਨ ਕਰਦਾ, ਸਾਰੇ ਗਿਫਟ ਇੱਕੋ ਜਿਹੇ ਹੀ ਆ।
ਓਕੇ ਜੀ, ਧੰਨਵਾਦ। ਮੈਂ ਆਪਣੇ ਕੋਲ ਫਿਰ ਬਹੁਤ ਬਾਕੀ ਹੈ, ਮੈਨੂੰ ਲੱਗਦਾ ਇੱਕ ਦੇ।
ਲਓ ਜੀ, ਕੋਹਲੀ ਮੈਨ ਆਫ the match ਰਿਹਾ, ਮੁੰਡੇ ਨੇ ਬੜੀ ਸੋਹਣੀ ਜਿਹੜੀ ਪਰਫਾਰਮੈਂਸ ਦਿੱਤੀ ਆ। ਕੋਹਲੀ ਜਿਹੜਾ ਮੈਨ ਆਫ the match ਰਿਹਾ।
ਲੈ ਵੀ ਆਓ ਜੀ ਉਧਰਲੇ ਪਾਸੇ।
ਲਓ ਜੀ, ਮਸਤੀਆਂ ਪਿੰਟੂ ਸਾਹੋਕੇ ਨਾਲ। ਵੀ ਮੱਦੀ ਬਾਈ, ਮੱਦੀ ਬਾਈ, ਪ੍ਰਬੰਧਕ ਕਹਿ ਰਿਹਾ ਵੀ ਜਿਹੜਾ ਮਰਜ਼ੀ ਚੱਕ ਲਾ। ਇਦਾਂ ਦਾ ਕਦੇ ਅੱਜ ਤੱਕ ਟੂਰਨਾਮੈਂਟ ਤੇ ਮਿਲਿਆ ਮਾਹੌਲ ਹੈ? ਪਹਿਲੀ ਵਾਰ ਪੈਸੇ ਲੱਗਿਆ ਤੇ ਆਹ ਦੇਖ ਕਿੰਨਾ ਵਧੀਆ ਮੰਨ ਲਾ ਵੀ ਜਿਹੜਾ ਮਰਜ਼ੀ ਗਿਫਟ ਚੱਕ ਲਾ, ਕਿੰਨੇ ਗਿਫਟ ਪਏ ਆ। ਇਹ ਮੈਂ ਅੱਜ ਤੱਕ ਨਾ ਟੂਰਨਾਮੈਂਟ ਦੇਖਿਆ, ਨਾ ਮੇਰੇ ਖਿਆਲ 'ਚ ਕਦੇ ਹੋਣਾ ਵੀ ਹੈ ਨਾ। ਤੇ ਕਿਵੇਂ ਲੱਗੇ ਮਾਹੌਲ ਤੇ ਵੀ?
ਬਹੁਤ ਵਧੀਆ, ਬਹੁਤ ਵਧੀਆ, ਸਵਾਦ।
ਆ ਜਾਓ ਫਿਰ, ਦੇਖੋ, ਚੱਕੋ ਗਿਫਟ ਚੱਕਣਾ। ਆ ਜਾਓ ਫਿਰ, ਆ ਜਾ ਫਿਰ, ਚੱਕ, ਕਿਹੜਾ ਗਿਫਟ ਚੱਕਣਾ? ਜਿਹੜਾ ਮਰਜ਼ੀ ਗਿਫਟ ਚੱਕ ਲਾ, ਤੇਰਾ ਹੀ ਆ ਇਹ। ਜਿਹੜਾ ਮਰਜ਼ੀ ਚੱਕ ਲਾ। ਹਾਂ, ਰੂਮ ਹੀਟਰ ਚੱਕਣਾ, ਰੂਮ ਹੀਟਰ ਚੱਕ ਲਾ ਲੈ। ਲਓ ਜੀ, ਰੂਮ ਹੀਟਰ ਚੱਕ ਲਿਆ ਬਾਈ ਨੇ। ਪਿੰਟੂ ਸਾਹੋਕੇ ਵਾਲਾ ਪ੍ਰਬੰਧਕ ਇੰਨਾ ਮਾਣ ਕਰਦੇ ਆ ਬਾਈ, ਵਾਹ। ਆਹ ਵਾ ਪਿਆਰ ਪਿੰਟੂ ਨਾਲ, ਆਹ ਵਾ ਪਿਆਰ ਪਿੰਟੂ ਨਾਲ। 1000 ਦਾ ਛੱਕਾ ਲਾਇਆ ਮੁੰਡੇ ਨੇ ਤੇ ਉੱਪਰ ਦੀ ਵਾਰ ਕੇ ਪੈਸੇ ਦਿੱਤੇ ਪਿੰਟੂ ਨੂੰ। ਕਿਆ ਬਾਤ ਹੈ।